ਸੋ ਚੇਤੇ ਜਿਸ ਆਪ ਚੇਤਾਏ, ਗੁਰ ਕੈ ਸ਼ਬਦ ਵਸੈ ਮਨ ਆਏ। ਆਪੇ ਵੇਖੇ ਆਪੇ ਵੇਖੈ ਆਪੇ ਬੂਝੈ,
ਆਪੇ ਵੇਖੈ ਆਪੇ ਬੂਝੈ,
ਆਪੈ ਆਪ ਸਮਾਇਦਾ।
ਆਪੈ ਆਪ ਸਮਾਇਦਾ।
ਜਿਨ ਮਨ ਵਿੱਚ ਵਥ ਪਾਈ ਸੋਈ ਜਾਣੈ, ਗੁਰ ਕੈ ਸਬਦੇ ਆਪ ਪਛਾਣੈ। ਆਪ ਪਛਾਣੈ ਸੋਈ ਜਾਨ ਨਿਰਮਲ, ਬਾਣੀ ਸ਼ਬਦ ਸੁਣਾਇਦਾ। ਇਹ ਕਾਇਆ ਪਵਿੱਤ ਹੈ ਸਰੀਰ,
ਇਹ ਕਾਇਆ ਪਵਿੱਤ ਹੈ ਸਰੀਰ,
ਇਹ ਕਾਇਆ ਪਵਿੱਤ ਹੈ ਸਰੀਰ, ਗੁਰ ਸਬਦੀ ਚੇਤੈ,
ਗੁਰ ਸਬਦੀ ਚੇਤੈ ਗੁਣੀ ਗਹੀਰ।
ਗੁਰ ਸਬਦੀ ਚੇਤੈ ਗੁਣੀ ਗਹੀਰ। ਅਨ ਦਿਨ ਗੁਣ ਗਾਵੈ ਰੰਗ ਰਾਤਾ, ਗੁਣ ਕਹਿ ਗੁਣੀ ਸਮਾਇਦਾ। ਇਹੋ ਸਰੀਰ
ਸਭ, ਇਹ ਵਿਸਰਾਮ ਯਾਦ ਰੱਖਣ ਵਾਲਾ ਹੈ। ਇਹੋ ਸਰੀਰ ਸਭ ਮੂਲ ਹੈ ਮਾਇਆ।
ਇਹੋ ਸਰੀਰ ਸਭ ਮੂਲ ਹੈ ਮਾਇਆ, ਦੂਜੈ ਪਾਏ ਭਰਮ ਭੁਲਾਇਆ। ਹਰ ਨਾ ਚੇਤੈ ਸਦਾ ਦੁਖ ਪਾਏ, ਬਿਨ ਹਰ ਚੇਤੇ ਦੁਖ ਪਾਇਦਾ। ਜੇ ਸਤਿਗੁਰ ਸੇਵੇ ਸੋ ਪਰਵਾਣ, ਕਾਇਆ ਹੰਸ ਨਿਰਮਲ।
ਨਿਰ ਨਿਰਮਲ ਪਦ ਤੇ ਵਿਸਰਾਮ ਲਾਉਣਾ ਹੈ। ਕਾਇਆ ਹੰਸ ਨਿਰਮਲ ਦਰ ਸੱਚੈ ਜਾਣ।
ਕਾਇਆ ਹੰਸ ਨਿਰਮਲ ਦਰ ਸੱਚੈ ਜਾਣ। ਹਰ ਸੇਵੇ ਹਰ ਮਨ ਵਸਾਏ, ਸੋ ਹੈ ਹਰ ਗੁਣ ਗਾਇਦਾ। ਬਿਨ ਭਾਗਾ ਗੁਰ ਸੇਵਿਆ ਨਾ ਜਾਏ, ਮਨਮੁਖ ਭੂਲੇ ਮੋਇ ਬਿਲ ਲਾਏ। ਜਿਨ ਕੋ ਨਦਰ ਹੋਵੈ ਗੁਰ ਕੇਰੀ,
ਜਿਨ ਕੋ ਨਦਰ ਹੋਵੈ ਗੁਰ ਕੇਰੀ।
ਜਿਨ ਕੋ ਨਦਰ ਹੋਵੈ ਗੁਰ ਕੇਰੀ, ਹਰ ਜੀਉ ਆਪ ਮਿਲਾਇਦਾ। ਕਾਇਆ ਕੋਟ ਪੱਕੇ ਹਟ ਨਾਲੇ, ਗੁਰਮੁਖ ਲੇਵੈ ਵਸਤ ਸਮਾਲੇ।
ਵਸਤ ਸਮਾਲੇ।
ਗੁਰਮੁਖ ਲੇਵੈ ਵਸਤ ਸਮਾਲੇ।
ਵਸ ਵਸਤ ਇਕੱਠਾ ਹੀ ਕਹਿਣਾ, ਵਸਤ ਇਸ ਤਰ੍ਹਾਂ ਨਹੀਂ, ਵਸਤ ਸਮਾਲੇ।
ਹਰ ਹਰ ਕਾ ਨਾਮ ਧਿਆਏ ਦਿਨ ਰਾਤੀ, ਊਤਮ ਪਦਵੀ ਪਾਇਦਾ।
ਆਪੇ ਸੱਚਾ ਹੈ ਸੁਖ ਦਾਤਾ।
ਆਪੇ ਸੱਚਾ, ਇੱਥੇ ਵਿਸਰਾਮ ਹੈ, ਸੁਖ ਦਾਤਾ।
ਆਪੇ ਸੱਚਾ ਹੈ ਸੁਖ ਦਾਤਾ, ਪੂਰੇ ਗੁਰ ਕੈ ਸ਼ਬਦ ਪਛਾਤਾ। ਨਾਨਕ ਨਾਮ ਸਲਾਹੇ ਸਾਚਾ, ਪੂਰੈ ਭਾਗ ਕੋ ਪਾਇਦਾ।
ਮਾਰੂ ਮਹੱਲਾ ਤੀਜਾ। ਨਿਰੰਕਾਰ ਆਕਾਰ ਉਪਾਇਆ, ਮਾਇਆ ਮੋਹ ਹੁਕਮ ਬਣਾਇਆ। ਆਪੇ ਖੇਲ ਕਰੇ ਸਭ ਕਰਤਾ, ਸੁਣ ਸਾਚਾ ਮਨ ਵਸਾਇਦਾ। ਮਾਇਆ ਮਾਈ ਤ੍ਰੈ ਗੁਣ ਪਰਸੂਤ ਜਮਾਇਆ, ਚਾਰੇ ਵੇਦ ਬ੍ਰਹਮੇ ਨੋ ਫਰਮਾਇਆ।
ਮਾਇਆ ਮਾਈ, ਇੱਥੇ ਵਿਸਰਾਮ ਲਾਉਣਾ ਹੈ। ਤ੍ਰੈ ਗੁਣ ਪਰਸੂਤ ਜਮਾਇਆ।
ਚਾਰੇ ਵੇਦ ਬ੍ਰਹਮੇ ਨੋ ਫਰਮਾਇਆ। ਵਰੇ ਮਾਹ ਵਾਰ ਥਿੱਤੀ ਕਰ, ਇਸ ਜਗ ਮਹਿ ਸੋਝੀ ਪਾਇਦਾ।
ਵਰੇ ਮਾਹ, ਇੱਥੇ ਠਮਕ, ਵਾਰ ਥਿੱਤੀ ਕਰ, ਇੱਥੇ ਵਿਸਰਾਮ ਹੈ। ਇਸ ਜਗ ਮਹਿ ਸੂਝੀ ਪਾਏ ਦਾ।
ਗੁਰ ਸੇਵਾ ਤੇ ਕਰਨੀ ਸਾਰ, RAM ਨਾਮ ਰਖੋ ਔਰ ਧਾਰ। ਗੁਰਬਾਣੀ ਵਰਤੀ ਜਗ ਅੰਤਰ, ਇਸ ਬਾਣੀ ਤੇ ਹਰ ਨਾਮ ਪਾਇਦਾ। ਵੇਦ ਪੜੈ ਅਨ ਦਿਨ ਵਾਦ ਸਮਾਲੇ, ਨਾਮ ਨਾ ਚੇਤੈ ਬੱਧਾ ਜਮ ਕਾਲੇ। ਦੂਜੈ ਭਾਇ ਸਦਾ ਦੁਖ ਪਾਏ, ਤ੍ਰੈ ਗੁਣ ਭਰਮ ਭੁਲਾਏ ਦਾ। ਗੁਰਮੁਖ ਇਕ ਸਸਿਓ ਲਿਵ ਲਾਏ, ਤ੍ਰਿਵਿਦ ਮਨਸਾ ਮਨਹਿ ਸਮਾਏ। ਸਾਚੈ ਸ਼ਬਦ ਸਦਾ ਹੈ ਮੁਕਤਾ, ਮਾਇਆ ਮੋਹ ਚੁਕਾਏ ਦਾ। ਜੋ ਧੁਰ ਰਾਤੇ ਸੇ ਹੁਣ ਰਾਤੇ, ਗੁਰ ਪ੍ਰਸਾਦੀ ਸਹਜੇ ਮਾਤੇ। ਸਤਿਗੁਰ ਸੇਵ ਸਦਾ ਪ੍ਰਭ ਪਾਇਆ, ਆਪੈ ਆਪ ਮਿਲਾਏ ਦਾ। ਮਾਇਆ ਮੋਹ ਭਰਮਨ ਪਾਏ।
ਹਾਂ, ਇਹ ਪਾਠ ਭਰਮਿਨ ਇਕੱਠਾ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ, ਵੱਖਰਾ ਲਿਖਿਆ ਹੋਇਆ ਭਰਮ ਨਾ ਪਾਏ। ਪਾਠ ਕਰਨਾ ਹੈ ਮਾਇਆ ਮੋਹ, ਇੱਥੇ ਵਿਸਰਾਮ ਹੈ, ਭਰਮਿਨ ਪਾਏ।
ਮਾਇਆ ਮੋਹ ਭਰਮਿਨ ਪਾਏ, ਦੂਜੈ ਭਾਇ ਲੱਗਾ ਦੁਖ ਪਾਏ।
ਦੂਜੈ ਭਾਇ ਲੱਗਾ ਦੁਖ ਪਾਏ।
ਦੂਜੈ ਭਾਇ ਲੱਗਾ ਦੁਖ ਪਾਏ। ਸੂਹਾ ਰੰਗ ਦਿਨ ਥੋੜੇ ਹੋਵੈ, ਇਸ ਜਾਦੇ ਬਿਲਮ ਨਾ ਲਾਏ ਦਾ। ਏਹ ਮਨ ਭੈ ਭਾਇ ਰੰਗਾਏ, ਇਤ ਰੰਗ ਸਾਚੇ ਮਾਹਿ ਸਮਾਏ।
ਇਤ ਰੰਗ ਸਾਚੇ ਮਾਹਿ ਸਮਾਈ।
ਏਤ ਰੰਗ ਸਾਚੇ ਮਾਹਿ ਸਮਾਏ, ਪੂਰੈ ਭਾਗ ਕੋ ਇਹੋ ਰੰਗ ਪਾਏ। ਗੁਰਮਤੀ ਰੰਗ ਚੜਾਏ ਦਾ। ਮਨਮੁਖ ਬਹੁਤ ਕਰੇ ਅਭਿਮਾਨ, ਦਰਗਹਿ
ਅਬ ਮਨਮੁਖ ਬਹੁਤ ਕਰੇ ਅਭਿਮਾਨ।
ਦਰਗਹਿ ਕਬ ਹੀ ਨਾ ਪਾਵੈ ਮਾਨ। ਦੂਜੈ ਲਾਗੇ ਜਨਮ ਗਵਾਇਆ, ਬਿਨ ਬੂਝੇ ਦੁਖ ਪਾਏ ਦਾ। ਮੇਰਾ ਪ੍ਰਭ ਅੰਤਰ ਆਪ ਲੁਕਾਇਆ।
ਮੇਰਾ ਪ੍ਰਭ ਅੰਦਰ ਆਪ ਲੁਕਾਇਆ, ਇੱਥੇ ਪ੍ਰਭ ਤੇ ਵਿਸਰਾਮ ਲਾਉਣਾ।
ਮੇਰਾ ਪ੍ਰਭ ਅੰਦਰ ਆਪ ਲੁਕਾਇਆ, ਗੁਰ ਪ੍ਰਸਾਦੀ ਹਰ ਮਿਲੈ ਮਿਲਾਇਆ। ਸੱਚਾ ਪ੍ਰਭ ਸੱਚਾ ਵਾਪਾਰਾ, ਨਾਮ ਅਮੋਲਕ ਪਾਏ ਦਾ।
ਪਿੱਛੇ ਵਿਸਰਾਮ। ਇਤ ਰੰਗ ਸਾਚੇ ਮਾਹਿ ਸਮਾਈ, ਠੀਕ ਹੈ, ਇਤ ਰੰਗ ਸਾਚੇ ਮਾਹਿ ਸਮਾਈ। ਚਲੋ।
ਇਸ ਕਾਇਆ ਕੀ ਕੀਮਤ ਕਿਨੈ ਨਾ ਪਾਈ, ਮੇਰਾ ਠਾਕੁਰ ਇਹ ਬਣਤ ਬਣਾਈ। ਗੁਰਮੁਖ ਹੋਵੈ ਸੋ ਕਾਇਆ ਸੋਧੈ, ਆਪਹਿ ਆਪ ਮਿਲਾਏ ਦਾ। ਕਾਇਆ ਵਿੱਚ ਤੋਟਾ ਕਾਇਆ ਵਿੱਚ ਲਾਹਾ, ਗੁਰਮੁਖ ਖੋਜੇ ਵੇ ਪਰਵਾਹਾ। ਗੁਰਮੁਖ ਵਣਜ ਸਦਾ ਸੁਖ ਪਾਏ, ਸਹਜੇ ਸਹਿਜ ਮਿਲਾਏ ਦਾ। ਸੱਚਾ ਮਹਿਲ ਸੱਚੇ ਭੰਡਾਰਾ, ਆਪੇ ਦੇਵੈ ਦੇਵਨਹਾਰਾ।
ਦੇਵਨ ਹਾਰਾ।
ਆਪੇ ਦੇਵੈ ਦੇਵਨਹਾਰਾ। ਗੁਰਮੁਖ ਸਾ ਲਾਹੇ ਸੁਖ ਦਾਤੇ, ਮਨ ਮੇਲੇ ਕੀਮਤ ਪਾਏ ਦਾ। ਕਾਇਆ ਵਿੱਚ ਵਸਤ ਕੀਮਤ ਨਹੀਂ ਪਾਈ, ਗੁਰਮੁਖ ਆਪੇ ਦੇ ਵਡਿਆਈ। ਜਿਸ ਦਾ ਹੱਟ ਸੋਈ ਵਥ ਜਾਣੈ, ਗੁਰਮੁਖ ਦੇ ਨਾ ਪਛੋਤਾਏ ਦਾ। ਹਰ ਜੀਉ ਸਭ ਮਹਿ ਰਹਿਆ ਸਮਾਈ, ਗੁਰ ਪ੍ਰਸਾਦੀ ਪਾਇਆ ਜਾਈ। ਆਪੇ ਮੇਲ ਮਿਲਾਏ ਆਪੇ, ਸਭ ਦੇ ਸਹਿਜ ਸਮਾਏ ਦਾ।
ਆਪੇ ਮੇ ਆਪੇ ਮੇਲ ਮਿਲਾਏ ਆਪੇ, ਇੱਥੇ ਵਿਸਰਾਮ ਹੈ।
ਆਪੇ ਸੱਚਾ ਸ਼ਬਦ ਮਿਲਾਏ, ਸਭ ਦੇ ਵਿੱਚੋਂ ਭਰਮ ਚੁਕਾਏ।
ਨਹੀਂ, ਸਬਦੇ ਇੱਥੇ ਵਿਸਰਾਮ ਸਬਦੇ ਪਦ ਤੇ ਲਾਉਣਾ ਹੈ। ਸਬਦੇ ਵਿੱਚੋਂ ਭਰਮ ਚੁਕਾਏ।
ਸਭ ਦੇ ਵਿੱਚੋਂ ਭਰਮ ਚੁਕਾਏ। ਨਾਨਕ ਨਾਮ ਮਿਲੈ ਵਡਿਆਈ, ਨਾਮੇ ਹੀ ਸੁਖ ਪਾਏ ਦਾ।